ਇੱਕ ਬਿਹਾਰ ਤੋਂ ਆਈ ਹੋਈ ਕੁੜੀ, ਨਾਂ ਉਹਦਾ ਕੁਝ ਹੋਰ ਹੈ ਤੇ ਰੱਖ ਕੇ ਕੌਰ ਤੇ ਸਾਡੇ ਬੱਚੀਆਂ, ਸਾਡੇ ਧੀਆਂ, ਕੌਰ ਸ਼ਬਦ ਨੂੰ ਬਹੁਤ ਬਦਨਾਮ ਕੀਤਾ ਉਸ ਨੇ।
ਪੰਜਾਬ ਦਾ ਮਾਹੌਲ ਕੰਚਨ ਕੁਮਾਰੀ ਨੇ ਖਰਾਬ ਕੀਤਾ। ਉਹਨੂੰ ਸਮਝਾਇਆ ਵੀ, ਪੈਸੇ ਵੀ ਦਿੱਤੇ ਮਹਿਰੋਂ ਨੇ, ਨਾ ਹਟੀ, ਫਿਰ ਉਹਨਾਂ ਨੇ ਗੱਡੀ ਚਾੜਤੀ।
ਜੀ।
ਜੇ ਸਾਰੀ ਫਸਲ ਨੂੰ ਬਚਾਉਣ ਵਾਸਤੇ ਕਾਉ ਟੰਗਣਾ ਪਵੇ, ਕੋਈ ਵੱਡੀ ਗੱਲ ਨਹੀਂ।
ਬਾਕੀ ਮਾਫੀ ਮੰਗਣ ਲੱਗ ਗਏ।
ਇਹਦੇ ਵਿੱਚ ਇਕੱਲਾ ਜੇ ਤੁਸੀਂ ਮਹਿਰੋਂ ਨੂੰ ਕਹੋ ਜਾਂ ਉਹਦੇ ਸਾਥੀਆਂ ਨੂੰ ਵੀ ਉਹ ਕਾਤਲ ਨੇ, ਉਹਨਾਂ ਨੇ ਕਤਲ ਕਰਤਾ, ਉਹਦੇ ਨਾਲ ਜਿਹੜੀ ਸਰਕਾਰ ਆ ਉਹ ਭਾਗੀਦਾਰ ਆ। ਸਰਕਾਰ ਦਾ ਵੱਡਾ ਹੱਥ ਆ ਕਤਲ ਕਰਨ ਨੂੰ, ਸਰਕਾਰ ਨੇ ਕਤਲ ਕਰਾਇਆ। ਜਿਹੜੇ ਫੇਸਬੁੱਕਾਂ ਤੇ ਬੱਬਰ ਸ਼ੇਰ ਬਣੇ ਫਿਰਦੇ ਨੇ, ਮਹਿਰੋਂ ਖਿਲਾਫ ਬੋਲਦੇ ਨੇ ਵੀ ਇਹਨੇ, ਤੁਸੀਂ ਪਾ ਲਓ ਗੰਦ, ਤੁਸੀਂ ਗੰਦ ਨੂੰ ਬੜਾਵਾ ਦੇ ਰਹੇ ਨੇ ਜਿਹੜੇ ਲੋਕ ਉਹਦੀ ਹਮਾਇਤ ਕਰਦੇ ਨੇ। ਤੇ ਮੈਂ ਕਹਿਣਾ ਚਾਹੁੰਦਾ ਸਾਰਿਆਂ ਨੂੰ, ਇਹ ਪੰਜਾਬ ਆ ਸਾਡੇ ਗੁਰਾਂ ਦੇ ਨਾਂ ਤੇ ਵਸਦਾ, ਇੱਥੇ ਇਹ ਗੰਦ ਨਹੀਂ ਪਊਗਾ। ਤੇ ਸਰਕਾਰ ਚਾਹੇ ਤਾਂ ਇਹਨਾਂ ਦੇ ਸਾਰਿਆਂ ਦੇ ਜਿੰਨੇ ਵੀ ਹੋਰ ਵੀ ਵੱਸਦੀਆਂ ਨੇ, ਕੰਚਨ ਕੁਮਾਰੀਆਂ ਬਥੇਰੀਆਂ ਨੇ, ਜਿਹੜੇ ਹੋਰ ਬੰਦੇ ਵੀ ਨੇ ਪ੍ਰੋਡਿਊਸਰ RDDX ਵਰਗੇ ਜਿਨ੍ਹਾਂ ਨੇ ਗੰਦ ਪਾ ਰੱਖਿਆ, ਉਹਨਾਂ ਦੇ ਸਾਰਿਆਂ ਤੇ ਬੈਨ ਹੋਣਾ ਚਾਹੀਦਾ, ਉਹਨਾਂ ਤੇ ਪਰਚੇ ਵੀ ਦਰਜ ਹੋਣ ਤਾਂ ਕਿ ਜਿਹੜੇ ਇਹ ਲੋਕ ਨਾ ਨਵੀਂ ਜਨਰੇਸ਼ਨ ਨੂੰ ਖਰਾਬ ਕਰਨ।
ਜੀ,
ਇਹਦੇ ਵਿੱਚ ਵੱਡਾ ਸਰਕਾਰ ਦਾ ਹੱਥ ਆ, ਸਰਕਾਰ ਨੇ ਹੀ ਸਾਰਾ ਇਹ ਸਿਸਟਮ ਚਲਾਇਆ ਹੋਇਆ, ਸਰਕਾਰ ਕੁਝ ਵੀ ਕਰ ਸਕਦੀ ਹੈ। ਹਰਜੀਤ ਬਲਾਤਕਾਰੀ ਦੀ ਉਹਦਾ ਸਾਰਿਆਂ ਨੂੰ ਪਤਾ ਵੀ ਉਹ ਇੱਕ RSS ਦਾ ਪਿਆਦਾ, ਜਿਹੜਾ ਭਾਜਪਾ ਦਾ ਉਹ ਸਿੱਖ ਧਰਮ ਦੇ ਵਿੱਚ ਫਿੱਟ ਕੀਤਾ ਹੋਇਆ ਪਿਆਦਾ ਸਾਡੇ Nihang Singh ਵਾਲਾ ਬਾਣਾ ਪਾਇਆ ਹੋਇਆ, ਸਾਨੂੰ ਸਿੱਖੀ ਨੂੰ ਬਦਨਾਮ, ਫੌਜਾਂ ਨੂੰ ਬਦਨਾਮ ਕਰਦਾ।
ਜੀ, Nihang Singh ਫਿਰ ਜਥੇਬੰਦੀਆਂ ਕਿਉਂ ਕਾਰਵਾਈ ਨਹੀਂ ਕਰਦੀਆਂ?
ਫਿਰ ਮੈਂ ਸਾਰਿਆਂ ਨੂੰ ਪੁੱਛਣਾ ਚਾਹੁੰਦਾ, ਜਿੰਨੇ ਦਲ ਪੰਥ ਨੇ ਉਹ ਦੱਸਣ ਵੀ ਕਿਹੜੇ ਦਲ ਪੰਥ ਦਾ ਸਿੰਘ ਆ ਉਹ, ਕਿਹੜੇ ਦਲ ਪੰਥ ਨੇ ਇਹੋ ਜਿਹਾ ਹੀਰਾ ਦੇਤਾ ਪੰਥ ਕੌਮ ਨੂੰ ਜਿਹੜਾ ਕੁਛ ਆਹ ਕਰ ਰਿਹਾ, ਕਿਹੜੇ ਦਲ ਦਾ ਹੀਰਾ ਉਹ ਦੱਸਣ ਤਾਂ ਸਹੀ ਸਾਨੂੰ। ਤਿੰਨਾਂ ਦਾ 13 ਚ ਉਹ ਕਿਹੜਾ ਬੰਦਾ, ਕਿਹਨੇ ਸਾਜਤਾ, ਕਿਹਨੇ ਬਣਾਤਾ ਉਹ? RSS ਨੇ ਰਾਸ਼ਟਰੀ ਉਪਾਧੀ ਦੇਤੀ। ਰਾਸ਼ਟਰੀ ਸੰਤ ਇਹ ਕਰਦੇ ਹੁੰਦੇ ਨੇ, ਬਲਾਤਕਾਰ ਕਰਦੇ ਹੁੰਦੇ ਰਾਸ਼ਟਰੀ ਸੰਤ। ਰਾਸ਼ਟਰੀ ਸੰਤ ਨਹਾਉਂਦਾ ਨਹੀਂ ਹੈਗਾ, ਬਾਕੀ ਸੰਤਾਂ ਦਾ ਕੀ ਲਹੂ ਜਿਹਨਾਂ ਨੇ ਉਪਾਧੀ ਦਿੱਤੀ ਆ।
ਜੀ ਬਿਲਕੁਲ।
ਉਹ ਤਾਂ ਕਈ 10 ਦਿਨ ਨਹੀਂ ਨਹਾਉਂਦਾ, ਉਹ ਮਨ ਮਹੀਨਾ ਮਹੀਨਾ ਨਾ ਨਹਾਉਂਦੇ ਹੋਣ, ਇਹੋ ਜਿਹੇ ਹੁੰਦੇ ਰਾਸ਼ਟਰੀ ਸੰਤ।
ਹਾਂਜੀ ਦਰਸ਼ਕੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ।
ਤੁਸੀਂ ਦੇਖ ਰਹੇ ਹੋ ਅਕਾਲ ਚੈਨਲ, ਮੈਂ ਬੇਅੰਤ ਸਿੰਘ। ਗੱਲਬਾਤ ਕਰਨ ਦੇ ਲਈ ਜਥੇਦਾਰ ਰਾਜਾ ਰਾਜ ਸਿੰਘ ਜੀ ਅਰਬਾ ਖਰਬਾ ਦਲ ਤੋਂ ਗੱਲਬਾਤ ਕਰਾਂਗੇ, ਜੋ ਪਿਛਲੇ ਦਿਨੀ ਅੰਮ੍ਰਿਤਪਾਲ ਮਹਿਰੋਂ ਇੱਕ ਵੱਡੀ ਕਾਰਵਾਈ ਕੀਤੀ ਗਈ ਆ, ਉਸ ਗੱਲ ਨੂੰ ਲੈ ਕੇ ਕੁਝ ਲੋਕਾਂ ਨੇ ਬਹੁਤ ਗਲਤ ਰੰਗਤ ਦੇ ਦਿੱਤੀ ਆ। ਮੈਂ ਇਹ ਵੀਡੀਓ ਥੋੜੇ ਹੋਰ ਪੱਖ ਤੋਂ ਬਣਾਉਣ ਦਾ ਯਤਨ ਕਰਾਂਗਾ, ਗੱਲਬਾਤ ਕਰਨ ਦਾ ਯਤਨ ਕਰਾਂਗਾ, ਕਿਉਂਕਿ ਹੁਣ ਸਾਡਾ ਜ਼ੋਰ ਇਹ ਲੱਗਾ ਹੋਇਆ ਹੈ ਕਿ ਇਹ ਮਸਲਾ ਹਿੰਦੂ ਤੇ ਸਿੱਖ ਦਾ ਬਣਾ ਦਿੱਤਾ ਜਾਵੇ, ਧਰਮ ਦਾ ਮਸਲਾ ਬਣਾ ਦਿੱਤਾ ਜਾਵੇ। ਇੱਕ ਬਿਹਾਰ ਤੋਂ ਆਈ ਹੋਈ ਕੁੜੀ, ਨਾਂ ਉਹਦਾ ਕੁਝ ਹੋਰ ਹੈ ਤੇ ਰੱਖ ਕੇ ਕੌਰ ਤੇ ਸਾਡੇ ਬੱਚੀਆਂ, ਸਾਡੇ ਧੀਆਂ, ਕੌਰ ਸ਼ਬਦ ਨੂੰ ਬਹੁਤ ਬਦਨਾਮ ਕੀਤਾ ਉਸ ਨੇ। ਤੇ ਅੰਮ੍ਰਿਤਪਾਲ ਮਹਿਰੋਂ ਦੇ ਬੰਦਿਆਂ ਨੇ ਜਦੋਂ ਇਹ ਕਾਰਵਾਈ ਕੀਤੀ ਤੇ ਬਹੁਤ ਸਾਰੇ ਲੋਕ ਇਸ ਗੱਲ ਦੇ ਵਿਰੋਧ ਵਿੱਚ ਆਏ ਤੇ ਪਰ ਕੁਝ Nihang Singh ਜਥੇਬੰਦੀਆਂ ਭਾਈ ਅੰਮ੍ਰਿਤਪਾਲ ਮਹਿਰੋਂ ਦਾ ਡਟ ਕੇ ਸਾਥ ਦੇ ਰਹੀਆਂ ਨੇ, ਜਿਨ੍ਹਾਂ ਵਿੱਚੋਂ ਜਥੇਦਾਰ ਰਾਜਾ ਰਾਜ ਸਿੰਘ ਜੀ ਇੱਕ ਨੇ। ਔਰ ਜਥੇਦਾਰ ਰਾਜਾ ਰਾਜ ਸਿੰਘ ਜੀ ਦੇ ਨਾਲ ਇਸ ਗੱਲ ਦਾ ਬਹੁਤ ਲੋਕਾਂ ਨੇ ਵਿਰੋਧ ਵੀ ਕੀਤਾ ਵਾ। ਆਓ ਜਾਣਦੇ ਹਾਂ ਕਿ ਭਾਈ ਅੰਮ੍ਰਿਤਪਾਲ ਮਹਿਰੋਂ ਵੱਲੋਂ ਇਹ ਕੰਮ ਕੀਤਾ ਹੋਇਆ ਕਿਵੇਂ ਉਹਨਾਂ ਨੂੰ ਠੀਕ ਲੱਗਦਾ ਹੈ। ਜਥੇਦਾਰ ਸਾਹਿਬ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਜਥੇਦਾਰ ਸਾਹਿਬ ਜੀ, ਇੱਕ ਤਾਂ ਸਵਾਲ ਸਭ ਤੋਂ ਪਹਿਲਾਂ ਇਹ ਆਉਂਦਾ ਵੀ ਗੁਰੂ ਕਾ ਸਿੱਖ ਕਿਸੇ ਨਿਹੱਥੇ ਤੇ ਵਾਰ ਨਹੀਂ ਕਰਦਾ। ਹੁਣ ਜਦੋਂ ਇਹ ਸਵਾਲ ਆਉਂਦਾ ਹੈ ਤੇ ਉੱਥੇ ਕਿਤੇ ਨਾ ਕਿਤੇ ਅੰਮ੍ਰਿਤਪਾਲ ਮਹਿਰੋਂ ਵੀ ਕਟਹਿਰੇ 'ਚ ਖੜਾ ਹੁੰਦਾ ਦਿਖਦਾ।
ਦੇਖੋ, ਜਿਹੜਾ ਪਿਛਲੇ ਦਿਨੀ ਕੰਚਨ ਕੁਮਾਰੀ ਦਾ ਕਤਲ ਹੋਇਆ,
ਜੀ,
ਸਿੰਘਾਂ ਨੇ ਸੋਧਾ ਲਾਤਾ। ਕਾਨੂੰਨ ਇਜਾਜ਼ਤ ਨਹੀਂ ਦਿੰਦਾ ਕਿਸੇ ਨੂੰ ਜਾਨੋਂ ਮਾਰਨ ਦੀ, ਕਿਸੇ ਨੂੰ ਕੋਈ ਹੱਕ ਨਹੀਂ ਹੈ। ਪਰ ਉਹਨਾਂ ਨੇ ਜਿਹੜਾ ਇੱਕ ਪੰਜਾਬ ਦਾ ਕਲਚਰ, ਪੰਜਾਬ ਦਾ ਸੱਭਿਆਚਾਰ, ਜਿਹੜਾ ਪੰਜਾਬ ਦਾ ਮਾਹੌਲ, ਉਹ ਕੰਚਨ ਕੁਮਾਰੀ ਅਸ਼ਲੀਲਤਾ ਫੈਲਾ ਕੇ ਖਰਾਬ ਕਰ ਰਹੀ ਸੀ।
ਜੀ। ਜੇ ਨਿਹੱਥੇ ਦੀ ਗੱਲ ਕਰੀਏ ਤੇ ਇੰਦਰਾ ਗਾਂਧੀ ਨੇ ਵੀ ਜੋ ਕੁਝ ਕੀਤਾ ਸੀ ਸਿੱਖਾਂ ਨੂੰ, ਉਹਨੇ ਵੀ ਗੜੀ ਜੀ।
ਮੈਂ ਤੁਹਾਨੂੰ ਸਾਰੀਆਂ ਗੱਲਾਂ ਸੁਣੋ ਤੇ ਉਹਨਾਂ ਤੋਂ ਨਹੀਂ ਸਰ ਹੋਇਆ। ਜਿਹੜੇ ਪੰਜਾਬ ਦੇ ਵਿੱਚ ਵੱਸਦੇ ਨੇ, ਚਾਹੇ ਉਹ ਹਿੰਦੂ ਆ, ਚਾਹੇ ਮੁਸਲਮਾਨ ਆ, ਚਾਹੇ ਈਸਾਈ ਆ, ਚਾਹੇ ਸਿੱਖ ਨੇ, ਉਹ ਗੈਰਤਮੰਦ ਲੋਕ ਨੇ, ਪੰਜਾਬੀ ਅਣਖ ਵਾਲੇ ਨੇ।
ਹੂੰ ਹੂੰ
ਜਦੋਂ ਅਣਖ ਦੀ ਗੱਲ ਆ ਜਾਂਦੀ ਫਿਰ ਉਹ ਕੁਝ ਵੀ ਕਰ ਸਕਦੇ ਨੇ।
ਜੀ।
ਪਿਛਲੇ ਦਿਨ ਇੱਕ ਵੀਡੀਓ ਬਹੁਤ ਚੱਲੀ ਸੀਗੀ, ਇੱਕ ਬਜ਼ੁਰਗ ਨੇ ਆਪਣੀ ਕੁੜੀ ਮਾਰਤੀ, ਉਹ ਉਹਦਾ ਪ੍ਰੇਮੀ ਮਿਲਣ ਆਇਆ ਸੀ ਤੇ ਉਹ ਵੀ ਸਮਝੌਤਾ ਕਰ ਸਕਦਾ ਸੀ,
ਹੂੰ ਹੂੰ ਜੀ ਜੀ
ਉਹ ਵੀ ਗੱਲ ਦੱਬ ਸਕਦੇ, ਕਿਹੜਾ ਕਿਸੇ ਨੂੰ ਪਤਾ ਸੀਗਾ, ਉਹ ਤੋਂ ਬਿਨਾਂ ਕਿਸੇ ਨੂੰ ਪਤਾ ਸੀ, ਪਰਿਵਾਰ ਦੇ ਮੈਂਬਰਾਂ ਨੂੰ ਪਤਾ ਹੋਊ, ਉਹ ਵੀ ਗੱਲ ਦੱਬ ਸਕਦਾ ਸੀ, ਪਰ ਉਹ ਅਣਖ ਵਾਲਾ ਸੀ।
ਜੀ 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 ਜੀ
ਉਹਨੇ ਨਾਲੇ ਕੁੜੀ ਮਾਰੀ, ਨਾਲੇ ਉਹਨੇ ਮਾਰਿਆ ਉਹ ਮੁੰਡਾ।
ਜੀ।
ਜਿਹੜੇ ਗੈਰਤਮੰਦ ਉਹਨਾਂ ਨੇ ਅਣਖ ਹੁੰਦੀ ਉਹਨਾਂ ਦੀ, ਉਹ ਨਹੀਂ ਬਖਸ਼ਦੇ।
ਹੂੰ
ਜਾ ਕੇ ਥਾਣੇ 'ਚ ਪੇਸ਼ ਹੋਵੇ, ਮਾਰ ਤੇ ਮੇਥੋਂ ਨਹੀਂ ਜਰਿਆ ਗਿਆ।
ਹੂੰ
ਜਿਹੜੇ ਬੇਸ਼ਰਮ ਲੋਕ ਹੋਣ ਉਹ ਕੁਛ ਨਹੀਂ ਕਰ ਸਕਦੇ।
ਹੂੰ
ਪੰਜਾਬ ਦਾ ਮਾਹੌਲ ਕੰਚਨ ਕੁਮਾਰੀ ਨੇ ਖਰਾਬ ਕੀਤਾ, ਉਹਨੂੰ ਸਮਝਾਇਆ ਵੀ, ਪੈਸੇ ਵੀ ਦਿੱਤੇ ਮਹਿਰੋਂ ਨੇ, ਨਾ ਹਟੀ, ਫਿਰ ਉਹਨਾਂ ਨੇ ਗੱਡੀ ਚਾੜਤੀ।
ਹੂੰ ਜੀ।
ਜੇ ਸਾਰੀ ਫਸਲ ਨੂੰ ਬਚਾਉਣ ਵਾਸਤੇ ਕਾਂ ਟੰਗਣਾ ਪਵੇ ਕੋਈ ਵੱਡੀ ਗੱਲ ਨਹੀਂ ਹੈ।
ਬਾਕੀ ਮਾਫੀ ਮੰਗਣ ਲੱਗ ਗਏ।
ਦੇਖੋ, ਡਰ ਹੁੰਦਾ। ਹੁਣ ਜਿਹੜੇ ਇਹਦੇ ਵਿੱਚ ਮੈਂ ਹੋਰ ਵੀ ਕਹਿਣਾ ਚਾਹੁੰਦਾ, ਇਹਦੇ ਵਿੱਚ ਇਕੱਲਾ ਜੇ ਤੁਸੀਂ ਮਹਿਰੋਂ ਨੂੰ ਕਹੋ ਜਾਂ ਉਹਦੇ ਸਾਥੀਆਂ ਨੂੰ ਵੀ ਉਹ ਕਾਤਲ ਨੇ, ਉਹਨਾਂ ਨੇ ਕਤਲ ਕਰਤਾ,
ਪਰ ਜੀ ਜੀ
ਉਹਦੇ ਨਾਲ ਜਿਹੜੀ ਸਰਕਾਰ ਆ ਉਹ ਭਾਗੀਦਾਰ ਆ। ਸਰਕਾਰ ਦਾ ਵੱਡਾ ਹੱਥ ਆ ਕਤਲ ਕਰਨ ਆਉਣ 'ਚ, ਸਰਕਾਰ ਨੇ ਕਤਲ ਕਰਾਇਆ ਉਹ। ਕਿਉਂਕਿ ਅੱਜ ਸੋਸ਼ਲ ਮੀਡੀਆ ਦਾ ਜ਼ਮਾਨਾ, ਹਰੇਕ ਦੇ ਮੋਬਾਈਲ 'ਚ YouTube, Facebook, Instagram ਚੱਲਦਾ, ਸਭ ਨੇ ਪੇਜ ਬਣਾਏ ਨੇ, ਸਾਰਿਆਂ ਨੇ ਆਪਦੇ ਚੈਨਲ ਬਣਾਏ ਹੋਏ ਨੇ।
ਜੀ ਜੀ।
ਜਿਹੜੇ ਲੋਕ ਹੱਕ ਸੱਚ ਦੀ ਆਵਾਜ਼ ਬੁਲੰਦ ਕਰਦੇ ਨੇ, ਜਿਹੜੇ ਲੋਕ ਪੰਜਾਬ ਦੀ ਗੱਲ ਕਰਦੇ ਨੇ, ਨਸ਼ਾ ਬੰਦ ਕਰਨ ਦੀ ਗੱਲ ਕਰਦੇ ਨੇ, ਕਿਸਾਨੀ ਜ਼ਬਾਨੀ ਬਚਾਉਣ ਦੀ ਗੱਲ ਕਰਦੇ ਨੇ, ਉਹਨਾਂ ਦੀ ਤਾਂ ਜਿਹੜੀ ਸਰਕਾਰ ਆ ਇੱਕ ਮਿੰਟ ਤੋਂ ਪਹਿਲਾਂ ਜਿਹੜੇ ਚੈਨਲ ਬੰਦ ਕਰ ਦਿੰਦੀ ਆ।
ਜੀ।
ਜਿਹੜੇ ਅਸ਼ਲੀਲਤਾ ਫੈਲਾਉਣ, ਲੱਚਰਤਾ ਫੈਲਾਉਣ, ਉਹਨਾਂ ਦੇ ਧੜਾ ਧੜ ਖੁੱਲ੍ਹੇ ਹੋਏ ਨੇ, ਕੋਈ ਉਹਨਾਂ ਨੂੰ ਰੋਕ ਟੋਕ ਨਹੀਂ। ਜੇ ਉਹ ਕੰਚਨ ਕੁਮਾਰੀ ਦਾ ਸਰਕਾਰ ਗੰਦ ਫੈਲਾਉਣ ਵੇਲੇ ਉਹਦਾ ਚੈਨਲ ਬੰਦ ਕਰਦੀ, ਹੋ ਸਕਦਾ ਹੁਣ ਜਿਉਂਦੀ ਹੁੰਦੀ ਉਹ,
ਹਾਂ,
ਹੋ ਸਕਦਾ ਜਿਉਂਦੀ ਹੁੰਦੀ। ਇਹਦੇ
ਸਾਡਾ ਚੈਨਲ ਅਕਾਲ ਚੈਨਲ 10 ਲੱਖ ਫੋਲੋਅਰ ਸੀ ਤੇ ਕਿਸਾਨੀ ਅੰਦੋਲਨ ਦਿੱਲੀ ਵੇਲੇ ਬੰਦ ਕਰ ਦਿੱਤਾ ਗਿਆ।
ਮੈਂ ਕਿਹਾ
ਜੇ ਸਾਡੇ ਚੈਨਲ ਬੰਦ ਕੀਤੇ ਜਾ ਸਕਦੇ ਨੇ, ਫਿਰ ਇਹਨਾਂ ਦੇ ਇੰਸਟਾਗ੍ਰਾਮ, ਫੇਸਬੁੱਕ ਪੇਜ ਕਿਉਂ ਨਹੀਂ ਬੰਦ ਕੀਤੇ ਜਾ ਸਕਦੇ?
ਉਹੀ ਆ ਨਾ, ਫਿਰ ਇਹਦੇ ਵਿੱਚ ਹੱਥ ਕਿਹਦਾ ਹੋਇਆ? ਸਰਕਾਰ ਦਾ ਨਾ।
ਬੜੀ ਵੱਡੀ ਗੱਲ ਕੀਤੀ ਹੈ।
ਜੇ ਸਰਕਾਰ ਚਾਹੁੰਦੀ ਤਾਂ ਉਹਨਾਂ ਦੇ ਪੇਜ ਬੰਦ ਕਰ ਸਕਦੇ, ਜਿਹੜੇ ਹਜੇ ਵੀ ਬੰਦ ਕਰੇ। ਇੱਕ ਪਾਸੇ ਅਸੀਂ ਕਿਸੇ ਨੂੰ ਟੱਚ ਕਰ ਦਈਏ, ਉਹਦਾ ਫਿਰ ਕੀ ਹੁੰਦਾ, ਇਹਨੇ ਮੈਨੂੰ ਛੇੜਛਾੜ ਕਰਤੀ, ਉਹ 'ਤੇ ਪਰਚੇ ਦਰਜ ਹੋ ਜਾਂਦੇ ਨੇ, ਉਹਨੂੰ ਜੇਲ੍ਹਾਂ ਦੇਖਣੀਆਂ ਪੈਂਦੀਆਂ ਨੇ, ਮੁਕੱਦਮੇ ਹੁੰਦੇ ਨੇ ਉਹ 'ਤੇ।
ਜੀ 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 ਜੀ
ਇਹ ਸਰੇਆਮ ਨੰਗੇਜ, ਸਰੇਆਮ ਗੰਦ ਬੋਲਣਾ, ਸਰੇਆਮ ਅਸ਼ਲੀਲਤਾ ਦਿਖਾਉਣੀ। ਦੇਖੋ ਸਾਡਾ ਸਮਾਜ ਆ ਪੰਜਾਬ ਦਾ, ਜਿਹੜਾ ਕਲਚਰ ਆ ਉਹ ਇਹ ਨਹੀਂ ਹੈਗਾ।
ਜੀ।
ਅਸੀਂ ਤਾਂ ਧੀਆਂ ਭੈਣਾਂ ਦੀ ਇੱਜ਼ਤ ਕਰਨ ਵਾਲੇ ਆ, ਅਸੀਂ ਧੀਆਂ ਭੈਣਾਂ ਨੂੰ ਛੁਡਾ ਕੇ ਘਰਾਂ ਦੇ ਵਿੱਚ ਵਸਾਉਣ ਵਾਲੇ ਆ। ਪੰਜਾਬ ਦੇ ਲੋਕ ਇੱਜ਼ਤਾਂ ਦੇ ਰਾਖੇ ਨੇ।
ਜੀ।
ਜੇ ਹੁਣ ਸਾਡੀਆਂ ਧੀਆਂ ਭੈਣਾਂ ਬੱਚੀਆਂ ਉੱਠ ਕੇ ਇਹ ਕੰਮ ਕਰ ਲੈਣ, ਫਿਰ ਅਸੀਂ ਕਿਵੇਂ ਜਰਾਂਗੇ?
ਹਾਂ, ਅਸੀਂ ਅਬਦਾਲੀ ਤੋਂ ਛੁਡਾ ਕੇ ਲਿਆਂਦੇ ਰਹੇ ਹਾਂ।
ਬਿਲਕੁਲ। ਇਹ ਇਸੇ ਗੱਲ ਖਾਤਰ ਉਹ ਭਾਈ amritpal singh ਦਾ ਪਹਿਲਾਂ ਮੈਨੂੰ ਦੱਸੋ, ਜਾਂ ਉਹਦੇ ਸਾਥੀਆਂ ਦਾ ਉਹਦੇ ਨਾਲ ਕੋਈ ਰੰਜਿਸ਼ ਹੋਵੇ, ਨਿੱਜੀ ਰੰਜਿਸ਼ ਹੋਵੇ, ਪੈਸੇ ਦੀ ਲੈਣ ਦੇਣ ਹੋਵੇ, ਕੋਈ ਜ਼ਮੀਨ ਦਾ ਰੌਲਾ ਹੋਵੇ ਕੋਈ।
ਉਹ ਜੇ Nihang ਬਾਣੇ ਵਿੱਚ ਵੀ ਭਾਈ ਅੰਮ੍ਰਿਤਪਾਲ ਨੂੰ ਮਾੜਾ ਕਹਿ ਰਹੇ ਆ।
ਦੇਖੋ ਮੈਂ ਤੁਹਾਨੂੰ ਪੁੱਛਣਾ ਚਾਹੁੰਦਾ, ਜਾਂ ਸੰਗਤ ਨੂੰ ਜਿਹੜੇ ਸੁਣਦੇ ਨੇ ਉਹਨਾਂ ਨੂੰ ਪੁੱਛਣਾ ਚਾਹੁੰਦਾ, ਜਿਹੜੇ ਰੌਲਾ ਪਾਉਂਦੇ ਨੇ ਵੀ ਉਹਨਾਂ ਦੀ ਕੀ ਰੰਜਿਸ਼ ਸੀ ਉਹਦੇ ਨਾਲ, ਕਿਉਂ ਮਾਰੀ, ਕੀ ਵੈਰ ਸੀ ਉਹਨਾਂ? ਨਿੱਜੀ ਵੈਰ ਤਾਂ ਕੋਈ ਹੈ ਨਹੀਂ ਸੀ, ਸਿਰਫ ਪੰਜਾਬ ਦਾ ਮਾਹੌਲ ਖਰਾਬ ਕਰਿਆ ਉਹਨੇ। ਨਵੀਂ ਜਿਹੜੀ ਜਨਰੇਸ਼ਨ ਆ ਉਹਨਾਂ ਨੂੰ ਬਚਾਉਣ ਵਾਸਤੇ ਇਹ ਕਦਮ ਚੁੱਕਿਆ। ਉਹ ਮਰ ਗਈ ਤੇ ਉਹਨਾਂ ਨੇ ਹੁਣ ਜੇਲ੍ਹ ਦੇ ਜਾਣਾ, ਦੋ ਫੜੇ ਗਏ, ਅੰਮ੍ਰਿਤਪਾਲ ਵੀ ਕਾਬੂ ਆ ਜਾਊਗਾ। ਤੇ ਸਰਕਾਰ ਦਾ ਨਹੀਂ ਪਤਾ ਵੀ ਫਿਰ ਉਹਨਾਂ ਨੂੰ ਕਦੋਂ ਛੱਡੇ। ਉਹਨਾਂ ਦੀ ਜਵਾਨੀ ਤਾਂ ਖਤਮ ਹੋ ਗਈ ਨਾ, 25 25 30 ਸਾਲਾਂ ਦੇ ਬੱਚੇ ਨੇ ਉਹ।
ਇਹ ਕੰਮ ਕਰਨ ਦਾ ਕਿਸੇ ਦਾ ਜੀ ਥੋੜੀ ਕਰਦਾ ਵੀ ਆਪਣਾ।
ਉਹੀ ਗੱਲ ਆ ਨਾ, ਜਿਹੜੇ ਹੁਣ ਰੌਲਾ ਪਾਉਂਦੇ ਫਿਰਦੇ ਨੇ, ਮੈਂ ਉਹਨਾਂ ਨੂੰ ਪੁੱਛਣਾ ਚਾਹੁੰਦਾ ਉਹ ਤਾਂ ਮਰ ਗਈ, ਉਹ ਵੀ ਉਹਨਾਂ ਦੀਆਂ ਵੀ ਜ਼ਿੰਦਗੀਆਂ ਖਰਾਬ ਨੇ ਨਾ, ਬਰਬਾਦ ਨੇ। ਹੁਣ ਇੱਥੇ ਅਸੀਂ ਬੈਠੇ ਹਾਂ, 2.5 ਸਾਲ ਹੋ ਗਏ।
ਜੀ ਜੀ।
ਭਾਈ ਜਗਤਾਰ ਸਿੰਘ ਹਵਾਰਾ ਸਣੇ ਜਿੰਨੇ ਬੰਦੀ ਸਿੰਘ ਨੇ 30 ਸਾਲ ਹੋ ਗਏ, 35 ਸਾਲ ਹੋ ਗਏ। ਉਹ ਇਹ ਮੇਰੇ ਨੂੰ ਪਤਾ ਵੀ ਉਹਦੇ ਕਿੰਨੇ ਸਾਲ ਲਵਾਉਣੇ ਸਰਕਾਰ ਨੇ। ਜਿਹਦੇ 30 35 ਸਾਲ ਜੇਲ੍ਹਾਂ ਦੇ ਵਿੱਚ ਖਰਾਬ ਹੋ ਜਾਣ, ਉਹਦੀ ਕੀ ਜ਼ਿੰਦਗੀ ਬਚੀ ਹੋਈ?
ਜੀ।
ਫਿਰ ਮੈਨੂੰ ਉਹਨੂੰ ਜਵਾਬ ਦੇਣਾ, ਜਿਹੜੇ ਫੇਸਬੁੱਕਾਂ ਤੇ ਬੱਬਰ ਸ਼ੇਰ ਬਣੇ ਫਿਰਦੇ ਨੇ, ਮਹਿਰੋਂ ਖਿਲਾਫ ਬੋਲਦੇ ਨੇ ਵੀ ਇਹਨੇ ਤੁਸੀਂ ਪਾ ਲਓ ਗੰਦ, ਤੁਸੀਂ ਗੰਦ ਨੂੰ ਬੜਾਵਾ ਦੇ ਰਹੇ ਨੇ ਜਿਹੜੇ ਲੋਕ ਉਹਦੀ ਹਮਾਇਤ ਕਰਦੇ ਨੇ। ਤੇ ਮੈਂ ਕਹਿਣਾ ਚਾਹੁੰਦਾ ਸਾਰਿਆਂ ਨੂੰ, ਇਹ ਪੰਜਾਬ ਆ ਸਾਡੇ ਗੁਰਾਂ ਦੇ ਨਾਂ ਤੇ ਵੱਸਦਾ, ਇੱਥੇ ਇਹ ਗੰਦ ਨਹੀਂ ਪਊਗਾ। ਤੇ ਸਰਕਾਰ ਚਾਹੇ ਤਾਂ ਇਹਨਾਂ ਦੇ ਸਾਰਿਆਂ ਦੇ ਜਿੰਨੇ ਵੀ ਹੋਰ ਵੀ ਵੱਸਦੀਆਂ ਨੇ, ਕੰਚਨ ਕੁਮਾਰੀਆਂ ਬਥੇਰੀਆਂ ਨੇ, ਜਿਹੜੇ ਹੋਰ ਬੰਦੇ ਵੀ ਨੇ ਪ੍ਰੋਡਿਊਸਰ RDDX ਵਰਗੇ ਜਿਨ੍ਹਾਂ ਨੇ ਗੰਦ ਪਾ ਰੱਖਿਆ, ਉਹਨਾਂ ਦੇ ਸਾਰਿਆਂ ਤੇ ਬੈਨ ਹੋਣਾ ਚਾਹੀਦਾ, ਉਹਨਾਂ ਤੇ ਪਰਚੇ ਵੀ ਦਰਜ ਹੋਣ ਤਾਂ ਕਿ ਜਿਹੜੇ ਇਹ ਲੋਕ ਨਾ ਨਵੀਂ ਜਨਰੇਸ਼ਨ ਨੂੰ ਖਰਾਬ ਕਰਨ।
ਜੀ।
ਇਹਦੇ ਵਿੱਚ ਵੱਡਾ ਸਰਕਾਰ ਦਾ ਹੱਥ ਆ, ਸਰਕਾਰ ਨੇ ਹੀ ਸਾਰਾ ਇਹ ਸਿਸਟਮ ਚਲਾਇਆ ਹੋਇਆ, ਸਰਕਾਰ ਕੁਝ ਵੀ ਕਰ ਸਕਦੀ ਆ।
ਪਰ ਸਰਕਾਰ ਜੇ ਨਹੀਂ ਕਰਦੀ ਤੇ ਫਿਰ ਕਾਨੂੰਨ ਹੱਥ 'ਚ ਲੈਣਾ ਕੀ ਜਾਇਜ਼ ਹੈ?
ਜਦੋਂ ਕਿਸੇ ਦੇ ਹੁਣ ਮੈਨੂੰ ਇਹ ਦੱਸੋ, ਉਹ ਕੁੜੀ ਕਿਉਂ ਮਾਰੀ ਆ ਆਪਦੇ ਬਾਪ ਨੇ? ਉਹਨੇ ਪਾਲਿਆ ਉਹਨੂੰ 20 ਸਾਲ ਦੀ ਕਰਿਆ।
ਹਾਂ।
ਤੇ ਹੁਣ ਉਹਦਾ ਬੁਢੇਪਾ ਸੀ, ਉਹ ਜੇਲ੍ਹਾਂ 'ਚ ਰੁਲੂਗਾ।
ਜੀ ਜੀ।
ਕਿ ਉਹਦਾ ਮਾਂ ਨੂੰ ਜੀ ਕਰਦਾ ਸੀ ਜਿਹੜੀ ਜੰਮੀ ਹੋਵੇ? ਸਿਰਫ ਅਣਖ ਖਾਤਰ, ਇੱਕ ਅਣਖ ਆ, ਗੈਰਤ ਆ, ਹੋਰ ਕੁਝ ਨਹੀਂ ਹੈ।
ਜੀ।
ਪੰਜਾਬ ਦੇ ਲੋਕ ਅਣਖੀ ਨੇ, ਕੋਈ ਨਾ ਕਿਸੇ ਦੀ ਅਣਖ ਜਾਗਦੀ ਆ। ਫਿਰ ਤੁਸੀਂ ਇਹ ਕਿਹਾ ਵੀ ਨਿਹੱਥੀ, ਇੰਦਰਾ ਗਾਂਧੀ ਨੂੰ ਵੀ ਜਦੋਂ ਮਾਰਿਆ ਉਹ ਬੇਅੰਤ ਸਿੰਘ, ਸਰਦਾਰ ਸਤਵੰਤ ਸਿੰਘ ਨੇ, ਤੇ ਫਿਰ ਤੁਸੀਂ ਉਹਨੂੰ ਵੀ ਕਹੋਗੇ ਵੀ ਉਹ ਵੀ ਨਿਹੱਥੀ ਸੀਗੀ।
ਪਰ ਉਹਦੇ ਜ਼ੁਲਮ ਬੜੇ ਵੱਡੇ ਸੀ।
ਤੇ ਇਹਦਾ ਜ਼ੁਲਮ ਘੱਟ ਆ? ਉਹਨੇ ਸਾਡਾ ਅਟੈਕ ਕੀਤਾ, ਹਰਿਮੰਦਰ ਢਾਹ ਹੋਇਆ ਸਾਡਾ, ਸਿੰਘ ਸ਼ਹੀਦ ਕੀਤੇ। ਇਹਨੇ ਸਾਡੇ ਜਰਨਲਿਸਟ ਤੇ ਢਾਹ ਢੇਰੀ ਕਰਤੀ, ਜਿਹੜੇ ਬਚਪਨ ਸੀ ਜਿਨ੍ਹਾਂ ਦਾ ਉਹ ਖੋਹ ਰਹੀ ਆ।
ਇੱਕ ਗੱਲ
ਨੌਜਵਾਨਾਂ ਦੇ ਵਿੱਚ ਜਿਹੜਾ ਸਿਸਟਮ ਆ ਉਹਨਾਂ ਦਾ ਵਿਗੜ ਕੇ ਸੰਤੁਲਨ ਖਰਾਬ ਕਰ ਰਹੀ ਆ। ਇੱਕ ਤੇ ਅਟੈਕ ਘੱਟ ਆ।
ਜੱਜਾ ਜੀ, ਜਿਹੜਾ ਹੁਣ ਸਰਕਾਰ ਜਿਹੜੇ ਬੰਦੇ ਇਹ ਲੱਚਰਤਾ ਫੈਲਾ ਰਹੇ ਆ, ਪੁਲਿਸ ਪ੍ਰਸ਼ਾਸਨ, ਪੰਜਾਬ ਸਰਕਾਰ ਉਹਨਾਂ ਨੂੰ ਉਲਟਾ ਸਿਕਿਉਰਟੀਆਂ ਦੇ ਰਹੀ ਆ। ਸਿਕਿਉਰਟੀਆਂ ਦੇ ਕੇ ਸਰਕਾਰ ਉਹਨਾਂ ਨੂੰ ਸ਼ਹਿ ਦੇ ਰਹੀ ਵੀ ਤੁਸੀਂ ਲੱਚਰਤਾ ਗੰਦ ਹੋਰ ਪਾਓ।
ਦੇਖੋ, ਸਹੀ ਹੈ ਇਹ। ਸਰਕਾਰ ਨੂੰ ਚਾਹੀਦਾ ਵੀ ਉਹਨਾਂ ਦੇ ਜਿਹੜੇ ਹੈਗੇ ਨੇ ਬੈਨ ਕਰ ਦੇਣੇ ਚਾਹੀਦੇ ਨੇ, ਜਿੰਨੇ ਵੀ ਉਹ ਨੇ ਬੈਂਕ ਖਾਤੇ ਨੇ ਜਾਂ ਹੋਰ ਆ। ਇੱਕ ਕੱਲ ਖਬਰ ਵੀ ਆਈ ਸੀ, ਆਹ ਦੇਖੋ ਮੈਂ ਤੁਹਾਨੂੰ ਦਿਖਾਉਣਾ
ਜੀ।
ਸੋਸ਼ਲ ਮੀਡੀਆ ਤੇ, ਇਹ ਪੰਜਾਬ ਰਾਜ ਮਹਿਲਾ ਕਮਿਸ਼ਨ ਲਵੇਗਾ ਵੱਡਾ ਸਟੈਂਡ, ਅਸ਼ਲੀਲ ਭਾਸ਼ਾ ਦੀ ਵਰਤੋਂ ਨਾਲ ਸਾਡੇ ਬੱਚਿਆਂ ਤੇ ਪੈ ਰਿਹਾ ਪ੍ਰਭਾਵ।
ਜੀ ਜੀ।
ਤੇ ਇਹ ਜਿਹੜਾ ਹੈਗਾ ਪਾਇਆ, ਲੀਗਲ ਟੀਮ ਬੈਠਕ ਤੋਂ ਬਾਅਦ ਕਰਾਂਗੇ ਕਾਰਵਾਈ। ਰਾਜ ਲਾਲੀ ਗਿੱਲ ਆ ਜਿਹੜੀ ਅਫਸਰ ਬੀਬੀ, ਉਹਨੇ ਬਿਆਨ ਪੋਸਟ ਪਾ ਦੇ।
ਜੀ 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 ਹਾਂ, ਮਹਿਲਾ ਕਮਿਸ਼ਨ, ਹਾਂਜੀ ਬਿਲਕੁਲ, ਬਹੁਤ ਵਧੀਆ ਕਰਦਾ।
ਚਾਹੀਦਾ ਵੀ ਆ, ਜਿਹਦਾ ਕੋਈ ਚੰਗਾ ਕੰਮ ਕਰੂ ਅਸੀਂ ਇਹਨੂੰ ਚੰਗਾ ਵੀ ਕਹਾਂਗੇ।
ਜੀ ਜੀ।
ਵਧੀਆ ਇਸ ਤਰ੍ਹਾਂ ਹੋਣਾ ਚਾਹੀਦਾ, ਇਹਨਾਂ ਦੇ ਅਕਾਊਂਟ ਬਚ ਜਾਣਗੀਆਂ ਨਾ, ਜ਼ਿੰਦਗੀਆਂ ਬਚ ਜਾਣਗੀਆਂ, ਮਰਨ ਤੋਂ ਬਚ ਜਾਣਗੇ।
ਜੀ ਜੀ ਜੀ।
ਤੇ ਫਿਰ ਮੈਨੂੰ ਜਿਹੜੇ ਦੱਸੋ ਜਿਹੜੇ ਬਹੁਤੀ ਮੁਖਾਲਫਤ ਕਰਦੇ ਨੇ ਉਸ ਕੰਚਨ ਰਾਣੀ ਦੀ, ਇੱਕ ਬੀਬੀ ਆ ਸਿਮਰਨਜੀਤ ਕੌਰ, ਉਹਨੇ ਠੋਕ ਕੇ ਕਿਹਾ ਵੀ ਉਹ ਇਹ ਗਲਤ ਸੀ, ਮੈਂ ਕੇਸ ਲੜੂੰਗੀ ਮਹਿਰੋਂ ਦਾ।
ਜੀ ਜੀ। ਹੂੰ ਹੂੰ ਹਾਂ, ਸਿਮਰਨ ਕੌਰ ਐਡਵੋਕੇਟ।
ਉਹਨੇ ਇਹ ਵੀ ਕਿਹਾ, ਦਾਅਵਾ ਕੀਤਾ, ਤੇ ਉਹਨੇ ਵੀ ਇਹ ਵੀ ਕਿਹਾ ਵੀ ਕਾਨੂੰਨ ਦੇ ਮੁਤਾਬਕ ਗਲਤ ਆ, ਪਰ ਜੇ ਸਿੱਖ ਸੰਪਰਦਾ ਪਰੰਪਰਾਵਾਂ ਦੇਖੇ ਤਾਂ ਸਹੀ ਕੀਤਾ ਉਹਨੇ ਮਹਿਰੋਂ ਨੇ, ਉਹਦਾ ਬਿਆਨ ਆ।
ਹੂੰ ਜੀ ਜੀ।
ਫਿਰ ਇਹਦੇ ਨਾਲ ਜਿਹੜਾ ਚਵਲ ਮਾਰਦੇ ਨੇ ਆਪਣੀਆਂ ਚਵਲਾਂ, ਇਹ ਉਹਦੇ ਨਾਲ ਸਿਆਣੇ ਹੋ ਗਏ।
ਹੂੰ ਹੂੰ ਹੂੰ
ਉਹ ਵਕੀਲ ਆ, ਕਾਨੂੰਨ ਦੇ ਜਿਹੜੇ ਹੈਗੇ ਆ ਉਹ ਉਸ ਸੰਵਿਧਾਨ ਦੇ ਮੁਤਾਬਕ ਕੰਮ ਕਰਦੀ ਆ, ਉਹਨੇ ਵੀ ਬਿਆਨ ਦਿੱਤੇ, ਉਹ ਕੇਸ ਲੜੂਗੀ।
ਜੀ ਜੀ।
ਹੁਣ ਤੁਸੀਂ ਦੱਸੋ ਕੀ ਕਰਨਾ ਚਾਹੁੰਦੇ ਹੋ?
ਹੂੰ
ਇਹਦਾ ਮਤਲਬ ਤੁਸੀਂ ਜਿਹੜਾ ਇੱਥੇ ਅਸ਼ਲੀਲਤਾ ਨੰਗੇਜਪੁਣਾ ਦੇਖਣਾ ਚਾਹੁੰਦੇ ਸਾਡੇ ਜਿਹੜੇ ਬੱਚੇ ਬੱਚੀਆਂ ਨੇ, ਇਹ ਸਰਕਾਰ ਦੇ RSS ਦੇ ਸਾਰੇ ਇਕੱਠੇ ਹੋਏ ਦਲਾਲ ਬੰਦੇ ਨੇ ਜਿਹੜੇ ਇਹੋ ਜਿਹੀਆਂ ਗੱਲਾਂ ਕਰਦੇ ਨੇ।
ਇੱਕ ਰਾਸ਼ਟਰੀ ਸੰਤ ਜਿਹਨੂੰ ਉਪਾਧੀ ਮਿਲੀ ਹੈ ਪਿਛਲੇ ਆਪਾਂ ਰਾਸ਼ਟਰੀ ਸੰਤ ਬਣਿਆ Harjit Singh Rasulpur, ਉਹ ਵੀ ਤੁਹਾਡੇ ਖਿਲਾਫ ਬਹੁਤ ਜ਼ਿਆਦਾ ਬੋਲ ਰਿਹਾ ਔਰ ਕਹਿ ਰਿਹਾ ਵੀ ਅਰਬਾ ਖਰਬਾ ਦਲ ਹੀ ਨਹੀਂ ਹੁੰਦਾ, 96 ਕਰੋੜੀ ਦਲ ਤਾਂ ਸੁਣਿਆ, ਅਰਬਾ ਖਰਬਾ ਵੱਖਰੇ ਬਣਾ ਲਏ ਇਹਨਾਂ ਨੇ, ਕੋਈ ਇਦਾਂ ਦਾ ਤੁਹਾਡੇ ਖਿਲਾਫ ਬਹੁਤ ਬੋਲ ਰਿਹਾ। ਔਰ ਇਹ ਬੀਬੀ ਕੰਚਨ ਕੁਮਾਰੀ ਨੂੰ ਠੀਕ ਕਹਿ ਰਿਹਾ ਔਰ ਇਹ ਵੀ ਗੱਲ ਕਹਿ ਰਿਹਾ ਵੀ ਅੰਮ੍ਰਿਤਪਾਲ ਮਹਿਰੋਂ ਹੋਰ ਕਿਸੇ ਕੁੜੀ ਨੂੰ ਹੱਥ ਲਾ ਕੇ ਵਿਖਾਵੇ ਤੇ ਮੈਂ ਨਾਲ ਖੜਾ ਹੋ ਰਿਹਾ ਉਹਨਾਂ ਦੇ ਨਾਲ।
ਜਿਹੜੇ ਤੁਸੀਂ ਉਹਦੀ ਗੱਲ ਕਰਦੇ ਹੋ ਹਰਜੀਤ ਬਲਾਤਕਾਰੀ ਦੀ, ਉਹਦਾ ਸਾਰਿਆਂ ਨੂੰ ਪਤਾ ਵੀ ਉਹ ਇੱਕ RSS ਦਾ ਪਿਆਦਾ, ਜਿਹੜਾ ਭਾਜਪਾ ਦਾ ਉਹ ਸਿੱਖ ਧਰਮ ਦੇ ਵਿੱਚ ਫਿੱਟ ਕੀਤਾ ਹੋਇਆ ਪਿਆਦਾ, ਸਾਡੇ Nihang Singh ਵਾਲਾ ਬਾਣਾ ਪਾਇਆ ਹੋਇਆ, ਸਾਨੂੰ ਸਿੱਖੀ ਨੂੰ ਬਦਨਾਮ, ਫੌਜਾਂ ਨੂੰ ਬਦਨਾਮ ਕਰਦਾ।
ਜੀ। Nihang Singh ਫਿਰ ਜਥੇਬੰਦੀਆਂ ਕਿਉਂ ਕਾਰਵਾਈ ਨਹੀਂ ਕਰਦੀਆਂ?
ਫਿਰ ਮੈਂ ਸਾਰਿਆਂ ਨੂੰ ਪੁੱਛਣਾ ਚਾਹੁੰਦਾ, ਜਿੰਨੇ ਦਲ ਪੰਥ ਨੇ ਉਹ ਦੱਸਣ ਵੀ ਕਿਹੜੇ ਦਲ ਪੰਥ ਦਾ ਸਿੰਘ ਆ ਉਹ, ਕਿਹੜੇ ਦਲ ਪੰਥ ਨੇ ਇਹੋ ਜਿਹਾ ਹੀਰਾ ਦੇਤਾ ਪੰਥ ਕੌਮ ਨੂੰ ਜਿਹੜਾ ਕੁਛ ਆਹ ਕਰ ਰਿਹਾ, ਕਿਹੜੇ ਦਲ ਦਾ ਹੀਰਾ ਉਹ ਦੱਸਣ ਤਾਂ ਸਹੀ ਸਾਨੂੰ, ਫਿਰ ਅਸੀਂ ਪਤਾ ਕਰ ਲਾਂਗੇ।
ਹੂੰ ਹੂੰ
ਇਸ ਕਰਕੇ ਜਿਹੜਾ ਉਹ ਬੰਦਾ ਨਾ, ਉਹ ਬੰਦਾ ਬਿਲਕੁਲ ਘਟੀਆ ਕਿਸਮ ਦਾ ਬੰਦਾ, ਬਲਾਤਕਾਰੀ ਬੰਦਾ, ਤੇ ਉੱਪਰ ਜਿੱਥੇ ਉਹਨੂੰ ਕਹੇ ਵੱਡਾ ਸਾਰਾ ਇਕੱਠ ਹੋਵੇ ਉੱਥੇ ਮੈਂ ਦੱਸੂ ਵੀ ਅਰਬਾਂ ਖਰਬਾਂ ਦਾ 96 ਕਰੋੜੀ ਦੇ ਵਿੱਚ ਕਿਹਨੂੰ ਕਹਿੰਦੇ ਨੇ ਅਰਬਾਂ ਖਰਬਾਂ 96 ਕਰੋੜੀ।
ਜੀ ਜੀ।
ਸਤਿਗੁਰਾਂ ਨੇ ਸਾਨੂੰ ਖਿਤਾਬ ਦਿੱਤਾ, ਅਸੀਂ ਅਰਬਾਂ ਖਰਬਾਂ ਕਿਵੇਂ ਬਣੇ ਉਹਨੂੰ ਚਵਲ ਨੂੰ ਇਹੀ ਨਹੀਂ ਪਤਾ ਹੈਗਾ, ਉਹਨੂੰ ਨਹਾਉਂਦਾ ਹੈ ਨਹੀਂ ਉਹ ਕਈ ਕਈ ਦਿਨ।
ਹੂੰ <laughs> ਜੀ ਜੀ।
ਜਿਹੜਾ ਬੰਦਾ ਸਿੱਖੀ ਦੇ ਵਿੱਚ ਆ ਕੇ ਨਹਾਵੇ ਨਾ, ਉਹ ਮਹਾਰਾਜ ਕਹਿੰਦੇ ਸਵੇਰੇ ਉੱਠ ਕੇ ਇਸ਼ਨਾਨ ਕਰਕੇ ਬਾਣੀ ਪੜ੍ਹੋ, ਹੈਂ।
ਹਾਂ, ਭਲਕੇ ਉੱਠ ਇਸ਼ਨਾਨ ਕਰ।
ਤੇ ਮਹਾਰਾਜ ਦਾ ਹੁਕਮ ਆ, ਜਿਹੜਾ ਬੰਦਾ ਨਹਾਵੇ ਨਾ, ਬਾਣਾ ਪਾ ਲਵੇ, ਉਹ ਸਿੱਖੀ ਤੇ ਕਲੰਕ ਆ।
ਹੂੰ
ਤੇ ਉਹਨੂੰ ਸਾਰੇ ਜਦੋਂ ਵੀ ਸਾਨੂੰ ਮਿਲ ਗਿਆ ਅਸੀਂ ਉਹਦਾ ਬਾਣਾ ਲਹਾਵਾਂਗੇ, ਆਵੇ ਸਾਡੇ ਸਾਹਮਣੇ, ਬਹੁਤ ਗੱਲਾਂ ਕਰਦਾ।
ਜੀ ਜੀ।
ਤੇ ਬਾਕੀ ਸੰਗਤ ਫੈਸਲਾ ਕਰਦੀ ਆ।
ਜੀ ਜੀ।
ਤੁਸੀਂ ਜਦੋਂ ਬੋਲਦਾ ਉਹ ਆਪੀ ਸੰਗਤ ਫੈਸਲਾ ਕਰ ਦਿੰਦੀ ਆ ਵੀ ਉਹ ਜੁੱਤੀਆਂ ਦੇ ਹਾਰ ਪਾਉਂਦੀ ਕਿ ਫੁੱਲਾਂ ਦੇ ਹਾਰ ਪਾਉਂਦੀ ਆ।
ਜੀ ਜੀ।
ਇਹੋ ਜਿਹੇ ਚੌਲਾਂ ਦਾ ਜਿਹੜਾ ਮੈਂ ਉਹਦੀ ਹੋਰ ਕਰਤੂਤ ਦੱਸਦਾ ਇੱਕ, ਕੱਲ੍ਹ ਦੀ ਕਰਤੂਤ ਆ ਜਿਹੜੀ ਉਹਦੀ,
ਜੀ। ਜੀ ਜੀ।
ਪੱਤਰਕਾਰਾਂ ਨੇ, ਦੇਖੋ ਪੱਤਰਕਾਰ ਆ, ਤੁਸੀਂ ਸਾਡਾ ਪੱਖ ਲੈਣ ਆਏ ਹੋ, ਤੁਸੀਂ ਜਿਹੜੇ ਵਿਰੋਧ 'ਚ ਖੜੇ ਨੇ ਅੰਮ੍ਰਿਤਪਾਲ ਦੇ, ਉਹਨਾਂ ਦਾ ਹੀ ਪੱਖ ਤੁਸੀਂ ਲੈਂਦੇ ਹੋ, ਤੁਸੀਂ ਚਲਾਉਂਦੇ ਹੋ।
ਜੀ ਜੀ ਲੈ
ਉਹ ਆਪਦਾ ਪੱਖ ਦਿੰਦੇ ਨੇ, ਅਸੀਂ ਆਪਦਾ ਪੱਖ ਦਿੰਦੇ ਹਾਂ, ਸਾਰਿਆਂ ਨੂੰ ਹੱਕ ਆ।
ਜੀ ਜੀ ਹੱਕ ਹੈ ਜੀ।
ਤੇ ਪੱਤਰਕਾਰਾਂ ਨੇ ਉਹਦੀ ਵੀਡੀਓ ਚਲਾਤੀ, ਉਹ ਬੀਬੀ ਆਈ ਨਰਿੰਦਰ ਕੌਰ ਜੀ ਨੇ ਜਿਹਦਾ ਬਲਾਤਕਾਰ ਕੀਤਾ, ਉਹਨਾਂ ਹੁਣ ਸਾਰੇ ਇਕੱਲੇ ਇੱਕ ਚੈਨਲ ਤੇ ਚੱਲਦੀ ਨਹੀਂ ਉਹ ਸਾਰੇ ਚੈਨਲਾਂ ਦੇ ਵਿੱਚ ਉਹਨੇ ਆਪਦੀਆਂ ਜਿਹੜੀਆਂ ਸਟੇਟਮੈਂਟਾਂ ਦੇ ਰੱਖੀਆਂ ਨੇ, ਦੇਈ ਜਾਂਦੇ, ਤੇ ਉਹਦੇ ਪਰਚਾ ਵੀ ਦਰਜ ਇਹਦੇ ਵਿੱਚ ਕਿਹੜਾ ਕੋਈ ਲੁੱਕ ਛੁੱਪ ਆ, ਤੇ ਕੇਸ ਵੀ ਚੱਲਦਾ ਉਹਨਾਂ ਦਾ।
ਜੀ।
ਪਰ ਉਹਨੇ ਕੱਲ ਜਿਹੜੀ ਘਟੀਆ ਕਰਤੂਤ ਕੀਤੀ ਰਸੂਲਪੁਰੀ ਨੇ, ਇਹ ਕੀਤੀ ਆ ਵੀ ਦੋ ਪੱਤਰਕਾਰ ਉਹਨੇ ਘਰੇ ਬੁਲਾਏ ਵੀ ਮੇਰਾ ਇੰਟਰਵਿਊ ਕਰੋ। ਫਿਰ ਉਹਨਾਂ ਨੇ ਉਹ ਵੀਡੀਓ ਇੱਕ ਦਿਨ ਪਹਿਲਾਂ ਪਾਈ ਸੀ ਇੱਥੇ ਕਰਕੇ, ਉਹ ਬੀਬੀ ਦੀ ਘਰੇ ਬੁਲਾ ਕੇ ਉਹਨੂੰ ਬੰਦੀ ਬਣਾ ਲਿਆ ਪੱਤਰਕਾਰਾਂ ਨੂੰ, 3-4 ਘੰਟੇ ਬੰਦੀ ਬਣਾ ਕੇ ਰੱਖੇ।
ਪੱਤਰਕਾਰਾਂ। ਜੀ
ਤੇ ਉਹਨਾਂ ਨੂੰ ਕਹਿੰਦਾ ਇਹ ਡਿਲੀਟ ਵੀਡੀਓ ਕਰੋ ਤੇ ਤੁਸੀਂ ਮਾਫੀ ਮੰਗੋ, ਇਹ ਬੋਲੋ ਮਾਫੀ ਮੰਗ ਕੇ ਵੀ ਅਸੀਂ ਸਾਥੋਂ ਗਲਤ ਬਣ ਗਈ ਇਹ ਵੀਡੀਓ, ਅਸੀਂ ਉਹਨਾਂ ਨੇ ਨਹੀਂ ਮੰਗੀ। ਫਿਰ ਪੁਲਿਸ ਦੁਆਰਾ ਉਹ ਛੁਡਾਏ ਗਏ। ਅੱਜ ਉਹਨਾਂ ਦਾ ਫੋਨ ਆਇਆ ਸੀਗਾ, ਮੈਂ ਕਿਹਾ ਤੁਸੀਂ ਸਾਰੇ ਮੈਂ ਪੱਤਰਕਾਰ ਭਾਈਚਾਰੇ ਨੂੰ ਕਹਿਣਾ, ਸਾਰੇ ਮੀਡੀਆ ਵਾਲਿਆਂ ਨੂੰ ਕਹਿਣਾ ਵੀ ਉਹਦੇ ਕੋਲ ਤੁਸੀਂ ਕਰਨ ਕੀ ਜਾਂਦੇ ਚਵਲ ਕੋਲੇ, ਉਹਦਾ ਇੰਟਰਵਿਊ ਹੀ ਨਾ ਕਰੋ। ਉਹ ਪੰਜਾਂ ਦੇ ਨਾਂ 50 ਚ, ਤਿੰਨਾਂ ਦੇ ਨਾਂ 13 ਚ, ਉਹ ਕਿਹੜਾ ਬੰਦਾ ਕਿਹਨੇ ਸਾਜਤਾ, ਕਿਹਨੇ ਬਣਾਤਾ? ਉਹ RSS ਨੇ ਰਾਸ਼ਟਰੀ ਉਪਾਧੀ ਦੇਤੀ। ਰਾਸ਼ਟਰੀ ਸੰਤ ਇਹ ਕਰਦੇ ਹੁੰਦੇ ਨੇ, ਬਲਾਤਕਾਰ ਕਰਦੇ ਹੁੰਦੇ ਰਾਸ਼ਟਰੀ ਸੰਤ। ਰਾਸ਼ਟਰੀ ਸੰਤ ਨਹਾਉਂਦਾ ਨਹੀਂ ਹੈਗਾ, ਬਾਕੀ ਸੰਤਾਂ ਦਾ ਕੀ ਲਹੂ ਜਿਨ੍ਹਾਂ ਨੇ ਉਪਾਧੀ ਦਿੱਤੀ ਆ। ਉਹ ਤਾਂ ਕਈ 10 ਦਿਨ ਨਹੀਂ ਨਹਾਉਂਦਾ, ਉਹ ਮਨ ਮਹੀਨਾ ਮਹੀਨਾ ਨਾ ਨਹਾਉਂਦੇ ਹੋਣ, ਇਹੋ ਜਿਹੇ ਹੁੰਦੇ ਰਾਸ਼ਟਰੀ ਸੰਤ।
ਜੀ ਬਿਲਕੁਲ
ਉਹ ਕੀ ਧੀਆਂ ਭੈਣਾਂ ਦੀ ਰਾਖੀ ਕਰੂਗਾ, ਮੇਰੇ ਕੋਲੇ ਆ ਜਾਓ।
ਜੀ ਜੀ ਬਿਲਕੁਲ
ਉਹ ਤਾਂ ਪਹਿਲਾਂ ਹੀ ਬਲਾਤਕਾਰੀ ਆ, ਜਿਹੜੀਆਂ ਧੀਆਂ ਭੈਣਾਂ ਉਹਦੀ ਸ਼ਰਨ ਜਾਣ ਕੇ ਸੋਚ ਕੇ ਜਾਣ।
ਜੀ ਜੀ।
ਇਸ ਕਰਕੇ ਮੈਂ ਬੇਨਤੀ ਕਰਨਾ ਚਾਹੁੰਦਾ ਸਾਰਿਆਂ ਨੂੰ, ਇਹੋ ਜਿਹੇ ਬੰਦਿਆਂ ਦਾ ਸਾਰਿਆਂ ਦਾ ਬਾਈਕਾਟ ਕਰੋ, ਜਿੱਥੇ ਵੀ ਮਿਲਦਾ ਉਹਦੀ ਜੁੱਤੀ ਫੇਰੋ ਲਾ ਕੇ ਬਸ।
ਜੇਕਰ ਜੀ ਹੱਲ ਕੀ ਹੈ? ਵੇਖੋ, ਅੰਮ੍ਰਿਤਪਾਲ ਮਹਿਰੋਂ ਨੇ ਕਤਲ ਕਰ ਦਿੱਤਾ, ਬਹੁਤੇ ਲੋਕ ਕਹਿੰਦੇ ਵੀ ਕਤਲ ਕਰਨਾ ਹੱਲ ਨਹੀਂਗਾ। ਤੁਸੀਂ ਇੱਕ ਸੁਝਾਅ ਬੜਾ ਵੱਡਾ ਦਿੱਤਾ ਵੀ ਸਰਕਾਰ ਨੂੰ ਚਾਹੀਦਾ ਉਹਨਾਂ ਦੇ ਅਕਾਊਂਟ ਬੰਦ ਕਰ ਦਿੱਤੇ ਜਾਣ, ਬੈਂਕ ਖਾਤੇ ਸੀਲ ਕਰ ਦਿੱਤੇ ਜਾਣ ਜਿੱਥੋਂ ਇੱਕ ਘਟੀਆ ਕਮਾਈ ਆਉਂਦੀ ਹੈ। ਸਰਕਾਰ ਦਾ ਕਤਲ ਕਰਵਾਉਣ 'ਚ ਵੱਡਾ ਹੱਥ ਆ, ਸਰਕਾਰ ਕਿਉਂ ਨਹੀਂ ਕਾਰਵਾਈ ਕਰਦੀ ਤੇ ਤੁਹਾਡੀਆਂ ਨਿਹੰਗ ਜਥੇਬੰਦੀਆਂ ਪਰ ਸਰਕਾਰ ਕੋਲ ਜਾ ਕੇ ਕਿਉਂ ਨਹੀਂ ਗੱਲਬਾਤ ਕਰਦੀਆਂ, ਸਰਕਾਰ ਨਾਲ ਬੈਠ ਕੇ ਮੀਟਿੰਗ ਕਿਉਂ ਨਹੀਂ ਕਰਦੀਆਂ? ਕਿਉਂਕਿ ਕੋਈ ਪੰਜਾਬ ਦਾ ਕਮਿਸ਼ਨਰ ਵੀ ਹੈ, ਮਹਿਲਾ ਕਮਿਸ਼ਨ ਦੇ ਵੀ ਬਿਆਨ ਆ ਗਿਆ ਵੀ ਅਸੀਂ ਕਾਰਵਾਈ ਕਰਾਂਗੇ, ਫਿਰ ਕਿਉਂ ਸਾਨੂੰ ਲੀਗਲ ਪ੍ਰੋਸੈਸ ਵਾਲੇ ਪਾਸੇ ਕਿਉਂ ਨਹੀਂ ਤੁਰਨਾ ਚਾਹੀਦਾ?
ਦੇਖੋ, ਜਿਹੜੇ ਕਹਿੰਦੇ ਨੇ ਵੀ ਉਹਨੂੰ ਸਮਝਾਉਣਾ ਚਾਹੀਦਾ ਸੀ, ਮੈਂ ਉਹਨਾਂ ਨੂੰ ਬੇਨਤੀ ਕਰਨਾ ਚਾਹੁੰਦਾ, ਜਿਹੜੀਆਂ ਬਾਕੀ ਵੱਸਦੀਆਂ ਨੇ ਕੰਚਨ ਕੁਮਾਰੀਆਂ, ਪ੍ਰੋਡਿਊਸਰ ਵਰਗੇ ਨੇ ਜਿਹੜੇ, ਤੁਸੀਂ ਭਾਈ ਜਾ ਕੇ ਸਮਝਾ ਲਓ ਹੁਣ ਟਾਈਮ ਆ ਉਹਨਾਂ ਨੂੰ, ਜੇ ਤੁਹਾਡੇ ਸਮਝਦੇ ਸਮਝ ਜਾਣ, ਫਿਰ ਕਹਿਣਗੇ ਸਾਨੂੰ ਕੋਈ ਅਸੀਂ ਘਰ ਦਾ ਜਿਹੜਾ ਹੈਗਾ ਪ੍ਰਬੰਧ ਚਲਾਉਣ ਵਾਸਤੇ ਇਹ ਕੰਮ ਕਰਦੇ ਹਾਂ।
ਜੀ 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 ਜੀ
ਉਹ 10 ਸਾਲ ਪਹਿਲਾਂ ਜਿਹੜੇ ਲੋਕ ਭੁੱਖੇ ਮਰ ਗਏ, ਜਿਹੜੇ ਹੋਰ ਲੋਕ ਬਣੇ ਨੇ, ਜਿਹੜੇ 100 ਦੇ ਵਿੱਚੋਂ 20 ਬੰਦੇ ਇਹ ਕੰਮ ਕਰਦੇ ਹੋਣੇ, ਜਿਹੜੇ 80 ਬੰਦੇ ਨੇ ਉਹ ਭੁੱਖੇ ਮਰਦੇ ਨੇ।
ਨਹੀਂ ਮਰਦੇ, ਇਹ ਤਾਂ ਬਹਾਨਾ ਉਹਨਾਂ ਦਾ, ਬਹਾਨਾ।
ਇੱਕ ਬਹਾਨਾ ਗਾ ਇਹ ਸਿਰਫ ਜਿਸਮ ਦਿਖਾਉਣ ਦਾ, ਨੰਗੇਜ ਪੁਣਾ। ਉਹਦੇ ਫਲਾਵਰ ਇੰਨੇ ਸੀਗੇ ਜੀ। ਇੱਕ ਕੱਲ੍ਹ ਦਾ ਹੁਣ ਚੱਲੀ ਜਾਂਦਾ ਹੈ, ਹੋਰ ਵੀਡੀਓ ਚਾਈ ਜਾਂਦੀ ਹੈ, SSP ਸਾਹਿਬ ਨੇ ਜਿਹੜੇ
ਬਠਿੰਡੇ ਦੀ ਕੁੰਡਾ, ਹਾਂ,
ਬਠਿੰਡੇ ਦੇ, ਤੇ ਉਹਨਾਂ ਨੇ ਪੱਤਰਕਾਰਾਂ ਨੇ ਸਵਾਲ ਕੀਤਾ ਕਿ ਉਹ ਤੇ ਕਾਰਵਾਈ ਕਿਉਂ ਨਹੀਂ, ਉਹ ਤੇ ਕਿਉਂ ਨਹੀਂ ਹੋ ਸਕਦੀ FIR, ਕਿ ਉਹਦੇ ਫਲੋਵਰ 4 ਲੱਖ ਨੇ। ਵੀ ਜੇ ਹੁਣ ਤੁਸੀਂ ਭਾਈ ਫਲੋਵਰਾਂ ਨੂੰ ਦੇਖਣਾ, ਫਿਰ ਤਾਂ ਜਿਹੜੇ ਗੰਦੇ ਹੋਣਗੇ, ਗੰਦ ਪਾਏ ਜਿਹਨਾਂ ਨੂੰ ਤਾਂ ਬਥੇਰੇ ਹੋਣਗੇ, ਉਹਨਾਂ ਦੇ ਮਿਲੀਅਨ ਚੱਲਦੇ ਨੇ।
ਉਹਨਾਂ ਦੇ ਮਿਲੀਅਨ ਚ ਨੇ।
ਹੁਣ ਦੱਸੋ ਤੁਸੀਂ ਵੀ ਤੁਸੀਂ ਕਾਨੂੰਨ ਦੇਖਣਾ ਕਿ ਫਲੋਵਰ ਦੇਖਣੇ ਆ?
ਹਾਂ ਬਿਲਕੁਲ।
ਫਿਰ ਉਹਨਾਂ ਦੇ ਫਲਾਵਰ ਜਿਹੜੇ ਸੀਗੇ 4 ਲੱਖ ਨੇ, ਉਹ 4 ਬੰਦੇ ਇੱਕ ਵੀ ਨਹੀਂ ਆਇਆ। ਉਹਦਾ ਪਿਆਰਾ ਕੋਈ ਤਾਂ ਆ ਜਾਂਦਾ, ਸੰਗੀ ਸਾਥੀ।
ਜੀ ਜੀ
ਸੰਗੀ ਸਾਥੀ ਨੇ ਕਿਹਨੇ ਆਉਣਾ?
ਹਾਂ
ਉਹਦੇ ਕੋਈ ਰਿਸ਼ਤੇਦਾਰ ਨਹੀਂ ਕੋਈ ਆਏ, ਮਾਮੇ ਚਾਚੇ ਕੁਛ ਤਾਂ ਹੋਣਗੇ ਹੀ, ਭੂਆ ਫੂਫੀ ਕੁਛ ਤਾਂ ਹੋਊਗੀ, ਕੋਈ ਤਾਂ ਕੋਈ ਵੀ ਨਹੀਂ ਆਇਆ।
ਜੀ ਜੀ ਜੀ
ਉਹਦੀ ਮਾਂ ਨੇ ਵੀ ਆਖਰ ਵਾਰ ਮੂੰਹ ਲੁਕੋ ਲਿਆ ਵੀ ਮੈਨੂੰ ਕੋਈ ਪੱਤਰਕਾਰ ਪੁੱਛ ਲੈਣਾ ਵੀ ਕਿਉਂ ਮਾਰੀ ਆ ਇਹ। ਮੈਂ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਕਰਦਾ, ਜਿਹੜੇ ਬੱਚੇ ਬੱਚੀਆਂ ਇਸ ਕੰਮ ਦੇ ਵਿੱਚ ਪਏ ਹੋਏ ਨੇ, ਇਹੋ ਜਿਹਾ ਕੰਮ ਨਾ ਕਰੋ ਜਿਹਦੇ ਨਾਲ ਤੁਹਾਨੂੰ ਤੁਹਾਡੇ ਮਾਤਾ ਪਿਤਾ ਨੂੰ ਸ਼ਰਮਿੰਦਾ ਹੋਣਾ ਪਵੇ, ਨੀਵੀਂ ਪਾਉਣੀ ਪਵੇ, ਸਾਡੇ ਵੀ ਪੁੱਤ ਧੀਆਂ ਐਂ ਕਰਦੇ ਨੇ।
ਜੀ
ਅੱਜ ਤੁਸੀਂ ਜਵਾਨੀ ਦੇ ਵਿੱਚੋਂ, ਕੱਲ੍ਹ ਨੂੰ ਤੁਹਾਡੇ ਵੀ ਵਿਆਹ ਹੋਣਗੇ, ਜਦੋਂ ਕੱਲ੍ਹ ਨੂੰ ਤੁਹਾਡੇ ਬੱਚੇ ਹੋਣਗੇ ਤੇ ਸਾਡੇ ਵਾਲਾ ਕੰਮ ਫੜਨ ਤੁਹਾਨੂੰ ਕਿੰਨਾ ਕੁ ਚੰਗਾ ਲੱਗੂਗਾ ਇਹ।
ਜੀ ਜੀ
ਤੁਸੀਂ ਪੰਜਾਬ ਦੇ ਮਾਹੌਲ ਨੂੰ ਨਾ ਵਿਗਾੜੋ, ਹੋਰ ਬਹੁਤ ਸਾਰੇ ਕੰਮ ਨੇ ਕਰ ਸਕਦੇ ਹੋ। ਕੋਈ ਨਹੀਂ ਭੁੱਖਾ ਮਰਦਾ, ਸਤਿਗੁਰਾਂ ਨੇ ਜਿਹਨੂੰ ਸਾਧਿਆ ਉਹਨੇ ਰਿਜ਼ਕ ਦਿੱਤਾ ਹੀ ਆ। ਇਹ ਤਾਂ ਵਾਧੂ ਬਹਾਨੇ ਨੇ, ਆਹ ਹੋ ਗਿਆ, ਆਹ ਹੋ ਗਿਆ। ਇਸ ਕਰਕੇ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਆ, ਪੰਜਾਬ ਆ ਗੁਰਾਂ ਦੇ ਨਾਂ ਤੇ ਵਸਦਾ, ਇਹਦਾ ਸੱਭਿਆਚਾਰ, ਇਹਦਾ ਕਲਚਰ ਜਿਹੜਾ ਇਹਦਾ ਆਪਾਂ ਨਵਾਂ ਨਵਾਂ ਰੱਖੀਏ, ਵਧੀਆ ਬਣਾਈਏ। ਸਾਡੀ ਆਉਣ ਵਾਲੀ ਜਿਹੜੀ ਜਨਰੇਸ਼ਨ ਆ ਉਹ ਆਪਣੇ ਜਿਹੜਾ ਵਧੀਆ ਸਮਾਜ ਸੇਵੀ ਬਣੇ, ਵਧੀਆ ਆਪਦੀ ਜ਼ਿੰਦਗੀ ਜਿਉਵੇ। ਇਹ ਨਾ ਹੋਵੇ ਉਹ ਇਹੋ ਜਿਹੇ ਗੰਦੇ ਕੰਮਾਂ ਦੇ ਵਿੱਚ ਫਸ ਕੇ ਜਿਹੜਾ ਹੈਗਾ ਉਹ ਆਪਦੀ ਜ਼ਿੰਦਗੀ ਖਰਾਬ ਕਰ ਲੇ।
ਬਿਲਕੁਲ ਜੀ। Jathedar ਸਾਹਿਬ ਨੇ ਬੜੀ ਵੱਡੀ ਗੱਲ ਕੀਤੀ ਹੈ ਵੀ ਸਰਕਾਰ ਨੂੰ ਚਾਹੀਦਾ ਹੈ ਇਹ ਕਾਨੂੰਨ ਬਣਾਉਣ ਦੀ, ਜਿਹੜੇ ਲੋਕ ਲੱਚਰਤਾ ਫੈਲਾ ਰਹੇ ਆ, ਸਮਾਜ ਨੂੰ ਗੰਧਲਾ ਕਰ ਰਹੇ ਆ, ਸਮਾਜ ਵਿੱਚ ਜਿਹੜਾ ਪੰਜਾਬ 'ਚ ਰਹਿੰਦਾ, ਚਾਹੇ ਉਹ ਹਿੰਦੂ ਹੈ, ਚਾਹੇ ਮੁਸਲਮਾਨ ਵੀਰ ਹੈ, ਚਾਹੇ ਕਿਸੇ ਵੀ ਧਰਮ ਦਾ ਗੈਰਤਮੰਦ ਆ, ਹਰ ਬੰਦਾ ਆਪਣੇ ਬੱਚਿਆਂ ਦੇ ਨਾਲ ਘਰ ਵਿੱਚ ਬੈਠਾ ਮੋਬਾਈਲ ਖੋਲ੍ਹਣ ਲੱਗਿਆ ਡਰਦਾ ਹੈ ਵੀ ਕਿਤੇ ਕੋਈ ਇਹੋ ਜਿਹੀ ਚੀਜ਼ ਸਾਹਮਣੇ ਨਾ ਆ ਜਾਵੇ ਜਦ ਮੈਂ ਆਪਣੇ ਬੱਚਿਆਂ ਦੇ ਸਾਹਮਣੇ ਵੇਖ ਨਾ ਸਕਾਂ। ਔਰ ਇੰਨੇ ਮਾੜੇ ਹਾਲਾਤ ਹੋਏ ਹੋਏ ਆ ਕਿ ਹਰ ਬੰਦਾ ਘਰ ਵਿੱਚ ਮੋਬਾਈਲ ਖੋਲ੍ਹਣ ਲੱਗਿਆ ਵੀ ਡਰਦਾ, ਫੇਸਬੁੱਕ, ਇੰਸਟਾਗ੍ਰਾਮ, YouTube ਖੋਲ੍ਹਣ ਲੱਗਿਆ ਇਹ ਚੀਜ਼ਾਂ ਤੋਂ ਡਰ ਲੱਗਦਾ ਵਾ। ਤੇ ਜੇ ਇਹ ਹਾਲਾਤ ਮਾੜੇ ਹੋਏ ਆ ਤਾਂ ਸਰਕਾਰ ਨੂੰ ਚਾਹੀਦਾ ਕਿ ਉਹਨਾਂ ਦੇ ਅਕਾਊਂਟ ਹੀ ਬੰਦ ਕਰ ਦਿੱਤੇ ਜਾਣ। ਵੱਡੇ ਵੱਡੇ ਚੈਨਲ ਜਿਹੜੇ ਪੰਜਾਬ ਦੀ ਗੱਲ ਕਰਦੇ ਸੀ, ਪੰਜਾਬੀ ਤੇ ਗੱਲ ਕਰਦੇ ਸੀ, ਪੰਜਾਬ ਦੇ ਹੱਕਾਂ ਦੀ ਗੱਲ ਕਰਦੇ ਸੀ, ਜੇ ਉਹ ਚੈਨਲ ਬੰਦ ਕੀਤੇ ਜਾ ਸਕਦੇ ਆ, ਉਹਨਾਂ ਚੈਨਲਾਂ ਦੇ ਲੱਖਾਂ ਫੋਲੋਅਰ ਸਨ ਤੇ ਇਹਦੇ ਤੇ 4 ਲੱਖ ਸਨ, ਲੱਖਾਂ ਮਿਲੀਅਨ ਫੋਲੋਅਰ ਵਾਲੇ ਚੈਨਲਾਂ ਨੂੰ ਬੰਦ ਕੀਤਾ ਜਾ ਸਕਦਾ। ਸਾਡਾ ਅਕਾਲ ਚੈਨਲ ਜਿਹਦਾ ਦੇ ਮਿਲੀਅਨ ਤੋਂ ਵੱਧ ਫੋਲੋਅਰ ਸਨ ਤੇ ਕਿਸਾਨੀ ਅੰਦੋਲਨ ਵੇਲੇ ਬੰਦ ਕਰ ਦਿੱਤਾ ਗਿਆ, ਉਸ ਤੋਂ ਬਾਅਦ 3 ਵਾਰੀ ਫਿਰ ਸਾਡਾ ਚੈਨਲ ਬੰਦ ਕਰ ਦਿੱਤਾ ਜਾਂਦਾ ਹੈ। ਜੇ ਇਹੋ ਜਿਹੇ ਚੈਨਲ ਬੰਦ ਕੀਤੇ ਜਾਂਦੇ ਆ ਤੇ ਫਿਰ ਇਹੋ ਜਿਹੇ ਗੰਦ ਫੈਲਾਉਣ ਵਾਲਿਆਂ ਦੇ ਚੈਨਲ, ਇੰਸਟਾਗ੍ਰਾਮ ਜਿਹੜੇ ਪੇਜ ਆ ਪੱਕੇ ਤੌਰ ਤੇ, ਪਰਮਾਨੈਂਟ ਤੌਰ ਤੇ ਬੰਦ ਨਹੀਂ ਕੀਤੇ ਜਾ ਸਕਦੇ। ਜੇ ਇੱਕ ਵਾਰੀ ਬੰਦ ਕਰਕੇ ਦੂਜੀ ਵਾਰ ਬਣਾਉਂਦੇ ਆ, ਦੂਜੀ ਵਾਰ ਫਿਰ ਬੰਦ ਕਰ ਦਿਓ। ਇਹ ਤਾਂ ਸਰਕਾਰ ਦੇ ਹੱਥ ਵਿੱਚ ਆ। ਸਰਕਾਰ ਚਾਹਵੇ ਉਹਨਾਂ ਨੂੰ ਇਹ ਕੰਮ ਨਾ ਕਰਨ ਦੇਵੇ, ਪਰ ਸਰਕਾਰ ਨਹੀਂ ਚਾਹੁੰਦੀ ਕਿ ਪੰਜਾਬ ਦੇ ਵਿੱਚ ਇਹੋ ਜਿਹਾ ਕੰਮ ਨਾ ਹੋਵੇ। ਸਰਕਾਰ ਲੱਚਰਤਾ ਫੈਲਾਉਣਾ ਚਾਹੁੰਦੀ ਹੈ ਜਾਂ ਸਰਕਾਰ ਇਹਨਾਂ ਨੂੰ ਰੋਕਣਾ ਚਾਹੁੰਦੀ ਹੈ, ਫੈਸਲਾ ਸਰਕਾਰ ਦੇ ਹੱਥ ਆ। ਔਰ ਜਿਹੜੇ ਆਡੀਅੰਸ ਹੈ ਉਹ ਇਸ ਗੱਲ ਦਾ ਫੈਸਲਾ ਕਰਨ ਵੀ ਸਰਕਾਰ ਸਹੀ ਕਰ ਰਹੀ ਹੈ ਜਾਂ ਗਲਤ ਕਰ ਰਹੀ ਹੈ। Jathedar ਰਾਜਾ ਰਾਜ ਸਿੰਘ ਜੀ ਦਾ ਬਹੁਤ ਧੰਨਵਾਦ ਜਿਨ੍ਹਾਂ ਨੇ ਸਾਨੂੰ ਟਾਈਮ ਦਿੱਤਾ ਵਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਖਾਲਸਾ, ਵਾਹਿਗੁਰੂ।